ਇਹ ਜਿਹੜੀ ਸਾਮ ਵੇਦ ਦੰਡ ਭੇਦ ਦੀ ਸਰਕਾਰ ਹੈ, ਜਿਹੜੇ ਆਪਣੇ ਆਪ ਨੂੰ ਇਨਕਲਾਬੀ ਦੱਸਦੇ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੈਂ ਖੁਲਾਸਾ ਕੀਤਾ ਸੀ ਇਹਨਾਂ ਦੇ ਬਹੁਤ ਬੜੇ ਸ਼ੜਯੰਤਰ ਦਾ, ਇਹਨਾਂ ਦੇ ਬਹੁਤ ਬੜੇ ਇੱਕ ਜਾਲਸਾਜ਼ੀ ਦਾ, ਜਿਹਦੇ ਰਾਹੀਂ ਇਹ ਬੈਲਟ ਪੇਪਰ ਫਾਲਤੂ ਛਪਾ ਕੇ ਉਹਨਾਂ ਨੂੰ ਪਹਿਲਾਂ ਹੀ ਵੋਟਰਾਂ ਨੂੰ ਦੇ ਰਹੇ ਹੈ ਜਾਂ ਆਪਣੇ BLO ਨੂੰ ਦੇ ਰਹੇ ਹੈ, ਜਿਹੜੇ ਕਿ ਉਹਨਾਂ ਦੀ ਪੇਟੀਆਂ 'ਚ ਪਾ ਲੈਣਗੇ। ਉਹ ਬਿਲਕੁਲ ਕਲੀਅਰ ਹੋ ਗਿਆ। ਫਤਿਹਗੜ੍ਹ ਸਾਹਿਬ ਦਾ ਇਹ ਬੈਲਟ ਪੇਪਰ ਜਾਰੀ ਕੀਤਾ, ਜਿਹੜਾ ਕਿ ਪਹਿਲਾਂ ਹੀ ਬਾਹਰ ਆ ਗਿਆ। ਤੇ ਆ ਮੈਂ ਤੁਹਾਨੂੰ ਅੱਜ ਕੱਲ੍ਹ ਰਾਤ ਸ਼ਾਮ ਨੂੰ ਜਿਹੜਾ ਇਹਨਾਂ ਨੇ WhatsApp ਪਰ ਪਾ ਕੇ ਵੀ ਦੱਸਿਆ, ਇਹਨਾਂ ਦਾ ਕੈਂਡੀਡੇਟ ਹੈ ਦੁਰਾਹਾ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਕੱਦੋਂ ਜ਼ੋਨ ਹੈ, ਅਵਿਨਾਸ਼ਪ੍ਰੀਤ ਦਾ ਲੜਕਾ ਅਭੈ ਸਿੰਘ ਖੜ੍ਹਾ ਹੈ। ਤੇ ਕੱਲ੍ਹ ਸ਼ਾਮ ਨੂੰ ਉਹਨੇ ਦੁਰਾਹਾ ਸਿਟੀ ਹੈਡਲਾਈਨ ਤੇ ਆ ਜਿਹੜਾ ਬੈਲਟ ਪੇਪਰ ਹੈ, ਇਹਨਾਂ ਨੇ ਛਪਾ ਕੇ ਸਾਰਿਆਂ ਨੂੰ ਜਾਅਲੀ ਵੋਟਾਂ ਪਾਉਣ ਨੂੰ, ਫਾਲਤੂ ਵੋਟਾਂ ਪਾਉਣ ਨੂੰ ਦਿੱਤੇ ਹੈ। ਲੜੀ ਨੰਬਰ ਲੁਕੋ ਲਿਆ ਤੇ ਆਹ ਦਿਖਾਇਆ ਕਿ ਆਹ ਤੁਹਾਨੂੰ ਭੇਜ ਰਹੇ ਹਾਂ ਬੈਲਟ ਪੇਪਰ ਤੇ ਤੁਸੀਂ ਇਹ ਪਾਉਣੇ ਹੈ। ਬਿਲਕੁਲ ਕਲੀਅਰ ਹੋ ਗਈ, ਬਿੱਲੀ ਹੈ ਜਿਹੜੀ ਥੈਲੇ ਤੇ ਬਾਹਰ ਆ ਗਈ। ਹਰ ਗੱਲ ਸਪਸ਼ਟ ਹੋ ਗਈ ਕਿ ਸਰਕਾਰ ਨੇ 10% ਫਾਲਤੂ ਬੈਲਟ ਪੇਪਰ ਛਪਾਏ ਔਰ ਉਹਨਾਂ ਨੂੰ ਅੱਜ ਹਰ ਤਰੀਕੇ ਦੇ ਨਾਲ ਪੇਟੀਆਂ ਵਿੱਚ ਪਾਉਣ ਦੀ ਕੋਸ਼ਿਸ਼ ਹੈ। BLO 2 ਦੀ ਡਿਊਟੀ ਲੱਗੀ ਵੀ ਹੈ, ਇਹਨਾਂ ਦੇ ਕੈਂਡੀਡੇਟ ਹੈ, ਇਹਨਾਂ ਦੇ ਹਲਕਾ ਇੰਚਾਰਜ ਹੈ, ਜਿਹੜੇ ਇਹ ਕੰਮ ਦੇ ਵਿੱਚ ਲੱਗੇ ਹੋਏ। ਹੁਣ ਕੋਈ ਕਸਰ ਰਹਿ ਗਈ ਹੈ? ਜਿਹੜਾ ਮੁੱਖ ਮੰਤਰੀ ਕੱਲ੍ਹ ਕਹਿ ਰਹੇ ਸੀ ਕਿ ਜੀ ਇਹ ਤਾਂ ਹਾਰ ਗਏ ਹੈ, ਬੁਖਲਾ ਗਏ ਹੈ, ਤੇ ਫਿਰ ਆਹ ਕਿਆ ਚੀਜ਼ਾਂ ਬਈ? ਤੁਹਾਡੇ ਕੈਂਡੀਡੇਟ ਇਹਨੂੰ ਆਪਣੇ WhatsApp ਰਾਹੀਂ ਦੱਸ ਰਹੇ ਸਾਰਿਆਂ ਨੂੰ। ਇੱਕ ਵਾਰ ਨਹੀਂ, ਉਹਨੇ ਸਵੇਰੇ ਤੱਕ ਅੱਜ ਇਹ ਰੱਟ ਲਾਈ ਰੱਖੀ ਹੈ। ਉਹਨਾਂ ਨੇ ਮੋਬਾਈਲ ਤੇ ਗਰੁੱਪ ਬਣਾਇਆ ਹੋਇਆ ਸਿਟੀ ਹੈਡਲਾਈਨ ਨਾਮ ਦਾ ਦੁਰਾਹਾ, ਤੇ ਉਹਦੇ ਤੇ ਪਾ ਪਾ ਕੇ ਸਾਰਿਆਂ ਨੂੰ ਭੇਜ ਰਹੇ ਹੈ। ਹਰ ਗੱਲ ਉਜਾਗਰ ਹੋ ਰਹੀ ਹੈ ਇਹਨਾਂ ਦੀ। ਇਹਨਾਂ ਨੇ ਹਰ ਲੈਵਲ ਤੇ ਘੇਰਨ ਦੀ, ਹਰ ਲੈਵਲ ਤੇ ਸ਼ੜਯੰਤਰ ਕਰਨ ਦੀ, ਹਰ ਲੈਵਲ ਤੇ ਧੱਕਾ ਕਰਨ ਦੀ, ਹਰ ਲੈਵਲ ਤੇ ਹਰ ਤਰੀਕਾ ਅਪਣਾਇਆ। ਜਿਹੜਾ ਕਹਿੰਦੇ ਸੀ ਨਾ ਸਾਮ ਦੇ ਭੇਦ ਦੰਡ ਭੇਦ, ਹਰ ਚੀਜ਼ ਅਪਣਾ ਰਹੇ। ਪਹਿਲਾਂ ਤੁਸੀਂ ਦੇਖੋ, ਪਹਿਲਾਂ ਇਹਨਾਂ ਨੇ ਜਦੋਂ ਕਾਗਜ਼ ਭਰਨੇ ਸੀ, ਉਸ ਤੋਂ ਪਹਿਲਾਂ ਲੋਕਾਂ ਨੂੰ ਘਰਾਂ ਵਿੱਚ ਰੋਕਿਆ, ਫੇਰ ਕਾਗਜ਼ ਭਰਨ ਗਿਆਂ ਨੂੰ ਫੜ ਫੜਾਈ ਕੀਤੀ, ਕਾਗਜ਼ ਖੋਹ ਕੇ ਭੱਜ ਗਏ। ਉਹ ਸਟੇਜ ਜਿਹੜੇ ਬੰਦੇ ਨਿਕਲ ਗਏ, ਉਹਨਾਂ ਦੇ ਕਾਗਜ਼ ਰਿਜੈਕਟ ਕਰਨ ਦੀ ਕੋਸ਼ਿਸ਼ ਕੀਤੀ। ਜਿਹੜੇ ਉਹ ਸਟੇਜ ਤੇ ਵੀ ਲੰਘ ਗਏ, ਉਹਨਾਂ ਨੂੰ ਘਰਾਂ 'ਚ ਦਬਾਉਣਾ ਸ਼ੁਰੂ ਕਰਤਾ, ਫਿਰ ਵੋਟਰਾਂ ਨੂੰ ਧਮਕਾਉਣਾ ਸ਼ੁਰੂ ਕਰਤਾ, ਫਿਰ ਲੋਕਾਂ ਨੂੰ ਧਮਕਾਉਣਾ ਸ਼ੁਰੂ ਕਰਤਾ। ਰਾਤ 12 ਵਜੇ ਚਮਕੌਰ ਸਾਹਿਬ ਦੇ ਹਸਪਤਾਲ ਤੇ ਪਿੰਡਾਂ ਵਿੱਚ ਮੈਂ ਪਹੁੰਚਿਆ, ਜਿੱਥੇ ਗੰਡਾਸੀਆਂ ਨਾਲ ਬੰਦੇ ਕੁੱਟੇ। ਹੁਣ ਉਹ ਸਟੇਜ ਲੰਘ ਗਈ ਤਾਂ ਆਹ ਚੀਜ਼ਾਂ ਅੱਜ ਨਜਾਇਜ਼ ਵੋਟਾਂ ਪਾ ਰਹੇ। ਹੁਣ ਜਦੋਂ ਇਹ ਸਟੇਜ ਲੰਘ ਜਾਣੀ, ਮੈਂ ਫੇਰ ਵਾਰਨ ਕਰਨ ਦੇਣਾ ਚਾਹੁੰਦਾ ਕਿ ਇਹਨਾਂ ਨੇ 2 ਦਿਨ ਵਿੱਚ ਰੱਖੇ ਹੈ, ਸੰਦੂਖੜੀਆਂ ਆਪਣੇ ਕੋਲ ਲਿਜਾ ਕੇ ਪਾਉਣ ਦੀ ਕੋਸ਼ਿਸ਼ ਕਰਨਗੇ। ਮੈਂ ਇਲੈਕਸ਼ਨ ਕਮਿਸ਼ਨ ਨੂੰ ਕਹਿਣਾ ਚਾਹੁੰਦਾ ਕਿ ਇਹ 2 ਦਿਨ ਪਹਿਲਾਂ ਰੱਖਣ ਦੀ ਜ਼ਰੂਰਤ ਨਹੀਂ ਸੀ। ਜੇ ਹੁਣ ਰੱਖ ਲਏ ਹੈ, ਤਾਂ ਸਾਡੇ ਬੰਦੇ ਉੱਥੇ ਬੈਠਣੇ ਚਾਹੀਦੇ ਆ, ਉੱਥੇ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਐਸਡੀਐਮ, ਡੀਸੀ, ਇਹਨਾਂ ਤੇ ਪੂਰਾ ਦਬਾਅ ਹੈ ਕਿ ਗਿਣਤੀ ਵੇਲੇ ਇਹਨਾਂ ਨੇ ਹੇਰਾਫੇਰੀ ਕਰਨੀ ਹੈ, ਸਾਡੇ ਏਜੰਟਾਂ ਨੂੰ ਦੂਰ ਬਿਠਾ ਦੇਣਾ ਹੈ ਤੇ ਗਿਣਤੀ ਕਰਕੇ ਕਹਿ ਦੇਣਾ ਜੀ ਫਲਾਣਾ ਜਿੱਤ ਗਿਆ। ਹੁਣ ਸਭ ਤੋਂ ਬੜਾ ਖਤਰਾ ਅਗਲੇ 2 ਦਿਨ ਇਹਨਾਂ ਦਾ, ਜਿਹੜੀਆਂ ਸੰਦੂਖੜੀਆਂ ਇਹਨਾਂ ਕੋਲ ਹੈ ਤੇ ਗਿਣਤੀ ਵੇਲੇ ਇਹਨਾਂ ਨੇ ਪੂਰਾ ਜ਼ੋਰ ਲਾਇਆ ਵਾ, ਡੀਸੀ, ਐਸਡੀਐਮ, ਤਹਿਸੀਲਦਾਰ ਤੇ ਗਿਣਤੀ ਜਿਨ੍ਹਾਂ ਨੇ ਕਰਨੀ ਹੈ, ਇੱਕੋ ਜਗ੍ਹਾ ਗਿਣਤੀ ਕਰਨੀ ਹੈ ਇੱਕ ਬਲਾਕ ਦੀ, ਉੱਥੇ ਕੁਝ ਬੰਦੇ ਪੱਕੇ ਇਹਨਾਂ ਨੇ ਆਪਣੇ ਲਗਾ ਦੇਣੇ ਕਿ ਤੁਸੀਂ ਡਿਕਲੇਅਰ ਕਰਨਾ ਹੈ। ਸੋ ਇਸ ਕਰਕੇ ਮੈਂ ਵਾਰਨ ਕਰਨ ਦੇਣਾ ਚਾਹੁੰਦਾ ਅਫਸਰਾਂ ਨੂੰ ਕਿ ਇਹਨਾਂ ਚੀਜ਼ਾਂ ਤੇ ਬਾਜ ਆ ਜਾਓ। ਜਿਹਨੇ ਗਿਣਤੀ ਗਲਤ ਕੀਤੀ, ਉਹ ਜ਼ਿੰਮੇਵਾਰ ਹੋਏਗਾ ਇਸ ਸ਼ੜਯੰਤਰ ਦੇ ਵਿੱਚ, ਜਿਹੜਾ ਕਿ ਆਉਣ ਵਾਲੀਆਂ ਸਰਕਾਰਾਂ 'ਚ ਸ਼ੜਯੰਤਰ ਇਹ ਖੁੱਲਣਗੇ ਤੇ ਇਹ ਜਿਹੜੇ ਬੈਲਟ ਪੇਪਰ ਹੈ, ਇਹ ਘੋਖੇ ਜਾਣਗੇ ਆਉਣ ਵਾਲੀਆਂ ਸਰਕਾਰਾਂ 'ਚ। ਗਲਤ ਗਿਣਤੀ ਨਾ ਹੋਵੇ, ਸਹੀ ਗਿਣਤੀ ਹੋਈ ਤਾਂ ਕਿਸੇ ਤਰ੍ਹਾਂ ਵੀ ਪੰਜਾਬ 'ਚ ਝਾੜੂ ਨਹੀਂ ਜਿੱਤ ਰਿਹਾ। ਮੈਂ ਅੱਜ ਚਮਕੌਰ ਸਾਹਿਬ ਬੈਠਾ, ਬਹੁਤ ਸਾਰੇ ਪਿੰਡਾਂ 'ਚ ਇਹਨਾਂ ਦੇ ਬੂਥ ਨਹੀਂ ਲੱਗੇ ਹੈ, ਲੇਕਿਨ ਫੇਰ ਵੀ ਆਪਣੇ ਬੰਦਿਆਂ ਨੂੰ ਜਿਤਾਉਣ ਦੀ ਕੋਸ਼ਿਸ਼ ਕਰਨ ਦੇ ਵਿੱਚ ਲੱਗੇ ਹੋਏ ਹੈ। ਸੋ ਇਹ ਜਿਹੜਾ ਮੈਂ ਉਜਾਗਰ ਕੀਤਾ ਸੀ ਘੁਟਾਲਾ, ਇਹ ਬਿਲਕੁਲ ਸਾਫ਼ ਹੋ ਗਿਆ। ਆਹ ਬੈਲਟ ਪੇਪਰ ਇਹਨਾਂ ਦੇ WhatsAppਾਂ ਤੇ ਘੁੰਮਦੇ ਆ। ਇਹਨਾਂ ਦੇ ਲੋਕਾਂ ਕੋਲ ਝਾੜੂ ਪਰ ਮੋਹਰ ਲੱਗੀ ਵੀ ਪਹਿਲਾਂ ਹੀ ਬੈਲਟ ਪੇਪਰ ਆ ਗਏ ਆ। ਆਹ ਦੇਖੋ, ਮੇਰੀ ਇਨਫੋਰਮੇਸ਼ਨ ਦੇ ਅਨੁਸਾਰ ਅੰਬਾਲੇ ਤੋਂ ਛਪੇ, 10% ਇਹਨਾਂ ਨੇ ਫਾਲਤੂ ਛਪਾਏ, ਯਾਨੀ ਕਿ ਮੇਰੇ ਹਲਕੇ 'ਚ 2 ਲੱਖ ਜੇ ਵੋਟ ਹੈ ਤਾਂ 20,000 ਵੋਟ ਫਾਲਤੂ ਛਪਾਈ ਹਲਕੇ 'ਚ, ਜਿਹੜੀ ਕਿ ਬੂਥ ਵਾਈਜ਼ ਦਿੱਤੀ ਜਾ ਰਹੀ ਹੈ, ਜਿਹੜੀ ਕਿ ਨਜਾਇਜ਼ ਪਾਉਣ ਦੀ ਕੋਸ਼ਿਸ਼ ਹੈ। ਸੋ 20,000 ਵੋਟ ਦਾ ਉਲਟ ਫੇਰ ਕਰਨ ਦੀ ਇਹਨਾਂ ਦੀ ਹਰ ਹਲਕੇ ਵਿੱਚ ਕੋਸ਼ਿਸ਼ ਹੈ। ਹਰੇਕ ਜ਼ਿਲ੍ਹਾ ਪ੍ਰੀਸ਼ਦ ਨੂੰ ਸਮਝ ਲਓ ਤੁਸੀਂ 7000 ਵੋਟ ਲਗਭਗ ਫਾਲਤੂ ਦਿੱਤੀ ਹੈ ਇਹਨਾਂ ਨੇ। ਉਹ ਹੁਣ ਕਿਸ ਤਰ੍ਹਾਂ ਮੈਨੀਪੂਲੇਟ ਕਰਦੇ ਆ, ਉਹ ਅੱਜ ਸੰਘਰਸ਼ ਜਾਰੀ ਹੈ। ਸਾਡੇ ਬੰਦੇ ਰੋਕਣੇ ਦੀ ਕੋਸ਼ਿਸ਼ ਕਰਦੇ ਆ, ਇਹਨਾਂ ਦੇ ਪਾਉਣ ਦੀ ਕੋਸ਼ਿਸ਼ ਕਰਦੇ। ਉਹਦੇ ਤੇ ਲੋਕਾਂ 'ਚ ਪ੍ਰਭਾਵ ਬਹੁਤ ਹੈ। ਪੁਲਿਸ ਤੋਂ ਇੰਨੇ ਡਰਾਏ ਹੋਏ ਲੋਕ, ਲੋਕਾਂ ਦੇ ਘਰਾਂ ਦੇ ਵਿੱਚ ਪੁਲਿਸ, ਲੋਕਾਂ ਦੇ ਘਰਾਂ 'ਚ ਇਹਨਾਂ ਦੇ ਗੁੰਡਿਆਂ ਦੀ ਬੁਰਛਾਗਰਦੀ। ਰਾਤ ਸਾਰਾ ਪਿੰਡ ਸਾਡਾ ਭੂਰੜੇ ਘੇਰਿਆ ਹੋਇਆ ਸੀ। ਐਸਐਸਪੀ ਨੂੰ ਟੈਲੀਫੋਨ ਕੀਤਾ, ਡੀਸੀ ਨੂੰ, ਐਸਐਚਓ, ਡੀਐਸਪੀ ਨੂੰ ਟੈਲੀਫੋਨ ਕੀਤਾ। ਆਖਰ ਮੈਂ ਆਪ ਗਿਆ ਅੰਦਰ ਤੇ ਸਾਡੇ ਜ਼ਖਮੀ ਬੰਦਿਆਂ ਨੂੰ ਵੀ ਪਿੰਡ ਚੋਂ ਕੱਢਣ ਨਹੀਂ ਸੀ ਦੇ ਰਹੇ। ਇੱਕ ਦਾ ਕੰਨ ਫਟਿਆ ਹੋਇਆ ਸੀ, ਇੱਕ ਦੇ ਸਿਰ 'ਚ ਸੱਟ ਵੱਜੀ ਹੋਈ ਸੀ। ਇੱਕ ਦੋ ਬੰਦੇ ਪਹਿਲਾਂ ਅਸੀਂ ਕੱਢ ਲਿਆਏ, ਦੋ ਫਿਰ ਅੰਦਰ। ਮੈਂ ਬਾਰ-ਬਾਰ ਟੈਲੀਫੋਨ ਕਰਿਆ, ਸਾਡੇ ਬੰਦੇ ਤਾਂ ਕੱਢ ਦਿਓ ਜਿਹੜੇ ਜ਼ਖਮੀ, ਮਾਰਨੇ ਆ ਉਹ। ਆਖਰ ਨੂੰ ਅਸੀਂ ਆਪ ਜਾ ਕੇ ਕੱਢ ਕੇ ਲਿਆਏ ਹਾਂ। ਸੋ ਮੈਂ ਫੇਰ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਜਿਹੜੇ ਹੱਥਕੰਡੇ ਇਲੈਕਸ਼ਨ ਨੂੰ ਹਥਿਆਉਣ ਦੇ ਅਪਣਾ ਰਹੀ ਹੈ, ਉਹ ਲੋਕਤੰਤਰ ਪ੍ਰਕਿਰਿਆਵਾਂ ਤੋਂ ਉਲਟ ਹੈ। ਤੇ ਇਹ ਜਿਹੜੀਆਂ ਪਰੰਪਰਾਵਾਂ ਪਾ ਰਹੇ ਹੈ, ਇਹ ਪੰਜਾਬ ਦੇ ਆਉਣ ਵਾਲੇ ਭਵਿੱਖ ਲਈ ਚੰਗੀਆਂ ਨਹੀਂ ਹੈ। ਪੰਜਾਬ ਦੇ ਵਿੱਚ ਅਮਨ ਸ਼ਾਂਤੀ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਖਤਮ ਕਰਨ ਵਾਸਤੇ ਜਿਹੜੀ ਗੁੰਡਾਗਰਦੀ ਚੱਲ ਰਹੀ ਹੈ, ਇਹ ਬਿਲਕੁਲ ਗਲਤ ਹੈ। ਪੰਜਾਬ ਇਸ ਤਰ੍ਹਾਂ ਕਦੇ ਨਹੀਂ, ਪੰਜਾਬ ਨੂੰ ਗਲਤ ਰਸਤਿਆਂ ਤੇ ਨਾ ਤੋਰੋ। ਜਿਹੜੇ ਲੋਕਾਂ ਨੂੰ ਤੁਸੀਂ ਅੱਜ ਪਿੰਡਾਂ 'ਚ ਲੜਾ ਰਹੇ ਹੈ, ਉਹਦੇ ਨਾਲ ਸਾਡੇ ਆਉਣ ਦੇ ਪਿੰਡਾਂ ਦੇ ਵਿੱਚ ਆਪਸੀ ਭਾਈਚਾਰੇ ਤੇ ਫਰਕ ਪੈ ਰਿਹਾ ਹੈ। ਵੋਟਾਂ ਕਰਕੇ ਲੜਾਈਆਂ ਨਹੀਂ ਹੋਈਆਂ ਪੰਜਾਬ ਦੇ ਵਿੱਚ, ਲੇਕਿਨ ਤੁਸੀਂ ਇਹ ਜਿਹੜੀ ਪਰੰਪਰਾ ਪਾ ਰਹੇ ਹੈ, ਹਰ ਬੰਦਾ 50-50 ਗੁੰਡੇ ਲੈ ਕੇ ਪਿੰਡ ਘੇਰ ਰਿਹਾ ਹੈ। ਇਹ ਜਿਹੜਾ ਪਰੰਪਰਾ ਹੈ, ਬਿਲਕੁਲ ਗਲਤ ਹੈ। ਇਹ ਪੰਜਾਬ ਨੂੰ ਬਰਬਾਦ ਕਰਨ ਵਾਲੀ ਹੈ, ਪੰਜਾਬ ਨੂੰ ਗਲਤ ਰਾਹ ਤੇ ਤੋਰਨ ਵਾਲੀ ਹੈ। ਇਹ ਜਿਹੜਾ ਤੁਸੀਂ ਦਿੱਲੀ ਤੇ ਸਿਸੋਦੀਆ, ਕੇਜਰੀਵਾਲ, ਸਾਮ ਦੇ ਵੇਦ ਪਰ ਦੰਡ ਭੇਦ ਦਾ ਜਿਹੜਾ ਇਹ ਤੁਹਾਡਾ ਸਿਸਟਮ ਹੈ, ਲੜਾਈ ਝਗੜੀ, ਸੱਚ ਝੂਠ, ਇਹ ਤੁਸੀਂ ਬਿਲਕੁਲ ਗਲਤ ਕਰ ਰਹੇ ਪੰਜਾਬ ਵਾਸਤੇ। ਪੰਜਾਬ ਤੁਹਾਨੂੰ ਕਦੇ ਮਾਫ ਨਹੀਂ ਕਰੇਗਾ। ਇਸ ਜਿਹੜਾ ਤੁਸੀਂ ਆਹ ਕੁਛ ਕਰਿਆ ਤੇ ਜਿਹੜਾ ਤੁਸੀਂ ਅੱਜ ਨੰਗਾ ਨਾਚ ਤੁਸੀਂ ਕਰ ਰਹੇ ਆ ਸਾਰੇ ਪੰਜਾਬ ਦੇ ਵਿੱਚ, ਜਿਹੜਾ ਸ਼ੜਯੰਤਰ ਤੁਸੀਂ ਰਚ ਰਹੇ ਹੋ, ਜਿਹੜਾ ਤੁਸੀਂ ਸੱਚ ਝੂਠ ਲੜਾਈ ਝਗੜੇ ਕਰ ਰਹੇ ਹੋ, ਤੁਹਾਨੂੰ ਕਦੇ ਮਾਫ ਨਹੀਂ ਕੀਤਾ ਜਾਏਗਾ। ਪਿੰਡਾਂ ਚੋਂ ਲੋਕਾਂ ਨੂੰ ਆਉਣ ਨਹੀਂ ਦੇ ਰਹੇ। ਉਹ ਅਸੀਂ ਹਾਰ ਨਹੀਂ ਕਬੂਲ ਕਰ ਰਹੇ ਜਿਹੜਾ ਭਗਵੰਤ ਮਾਨ ਜੀ ਕਹਿ ਰਹੇ। ਭਗਵੰਤ ਮਾਨ ਜੀ, ਤੁਹਾਨੂੰ ਗਲਤਫਹਿਮੀ ਹੋ ਗਈ, ਇਹ ਹਾਰ ਨਹੀਂ ਹੈ। ਮੈਂ ਉਜਾਗਰ ਕਰ ਰਿਹਾ ਤੁਹਾਡੇ ਘੁਟਾਲੇ, ਮੈਂ ਉਜਾਗਰ ਕਰ ਰਿਹਾ ਤੁਹਾਡਾ ਜਿਹੜਾ ਤੁਹਾਡਾ ਸਿਸੋਦੀਆ ਜੀ ਜਿਹੜਾ ਕਹਿ ਰਹੇ ਨਾ ਕਿ ਹਰ ਹੀਲਾ ਅਪਣਾ ਕੇ ਹਰ ਤਰੀਕੇ ਦੇ ਨਾਲ ਅਸੀਂ ਇਲੈਕਸ਼ਨ ਲੁੱਟਣਾ, ਮੈਂ ਉਹਨਾਂ ਤੁਹਾਡੇ ਘੁਟਾਲਿਆਂ ਨੂੰ, ਉਹਨਾਂ ਤੁਹਾਡੇ ਸ਼ੜਯੰਤਰਾਂ ਨੂੰ ਉਜਾਗਰ ਕਰ ਰਿਹਾ। ਅਸੀਂ ਲੜਨੇ ਵਾਲੇ ਲੜਾਂਗੇ, ਪਾਰਟੀਆਂ ਸਾਡੀਆਂ, ਪੰਜਾਬ ਸਾਡਾ ਕਦੇ ਵੀ ਯਾਰ ਅਬਦਾਲੀਆਂ ਤੋਂ ਨਹੀਂ ਹਾਰਿਆ, ਅਬਦਾਲੀਆਂ ਤੋਂ ਨਹੀਂ ਝੁਕੇ ਅਸੀਂ, ਤਾਂ ਪੰਜਾਬ ਤੁਹਾਡੇ ਦਿੱਲੀ ਵਾਲਿਆਂ ਮੂਹਰੇ ਤੇ ਤੁਹਾਡੇ ਮੂਹਰੇ ਕਿਵੇਂ ਗੋਡੇ ਟੇਕੇਗਾ? ਪੰਜਾਬ ਲੜੇਗਾ, ਸੰਘਰਸ਼ ਕਰੇਗਾ ਤੇ ਇਸ ਸੰਘਰਸ਼ ਚੋਂ ਉੱਭਰੇਗਾ ਤੇ ਅਸੀਂ ਤੁਹਾਨੂੰ ਭਜਾਵਾਂਗੇ।